ਵੱਡੀ ਵਾਰਦਾਤ, ਹਰ ਜਗ੍ਹਾ ਨਿਸ਼ਾਨੇ ਤੇ ਸਿੱਖ ਹਮੇਸ਼ਾ ਤੋਂ ਰਹੇ ਆ ਤੇ ਹੁਣ ਵੀ ਆ। ਦਿੱਲੀ ਦੇ ਵਿੱਚ ਵੱਡੀ ਵਾਰਦਾਤ ਹੋਈ, ਤੁਹਾਨੂੰ ਦੱਸਣ ਜਾ ਰਿਹਾ। ਦਿੱਲੀ ਦੇ ਵਿੱਚ ਦੋ ਨੌਜਵਾਨਾਂ ਨੂੰ ਜੋ ਪੰਜਾਬ ਤੋਂ ਗਏ ਸੀ, ਬਹੁਤ ਬੁਰੀ ਤਰ੍ਹਾਂ ਨਾਲ ਕੁੱਟਮਾਰ ਕਰਕੇ ਉਹਨਾਂ ਦੀਆਂ ਦਸਤਾਰਾਂ ਲਾਹ ਦਿੱਤੀਆਂ ਗਈਆਂ, ਬੇਇੱਜ਼ਤੀ ਕੀਤੀ ਗਈ। ਕੁਝ ਦਿਨ ਪਹਿਲਾਂ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਇਹੀ ਗੱਲ ਕਹੀ ਸੀ ਤੇ ਉਦੋਂ ਬੀਜੇਪੀ ਔਰ ਬਾਕੀ ਕੁਝ ਭੇਡੂ ਸਰਦਾਰ, ਇਹਨਾਂ ਨੇ ਬਹੁਤ ਹੋ ਹੱਲਾ ਕੀਤਾ ਸੀ ਕਿ ਐਵੇਂ ਕਿਤੇ ਵੀ ਨਹੀਂ ਹੁੰਦਾ। ਇੱਕ ਬਿੱਟੂ ਨਾਮ ਦਾ ਜਾਨਵਰ ਵੀ ਹੈ ਇਸ ਦੁਨੀਆ 'ਚ, ਉਹ ਕਹਿੰਦਾ ਸੀ ਕਿ ਕਦੇ ਵੀ ਕੋਈ ਸਰਦਾਰ ਦੱਸੇ ਕਿ ਉਹਦੇ ਨਾਲ ਇਦਾਂ ਹੋਇਆ, ਦਸਤਾਰ ਦੀ ਬੇਇੱਜ਼ਤੀ ਹੋਈ ਜਾਂ ਕਿਸੇ ਨੇ ਮਨਾ ਕੀਤਾ। ਤੇ ਹੋਰ ਤਾਂ ਸਾਬਤ ਤਾਂ ਕਈ ਵਾਰ ਹੁੰਦਾ, ਹਮੇਸ਼ਾ ਹੀ ਹੁੰਦਾ, ਪਰ ਇਹ ਲੋਕ ਮੰਨਦੇ ਨਹੀਂ। ਆਹ ਤਾਜ਼ਾ ਘਟਨਾ ਆ ਨਵੀਂ ਦਿੱਲੀ ਦੇ ਵਿੱਚ ਹੋਈ, ਸਰੋਜਨੀ ਨਗਰ ਮਾਰਕੀਟ। ਪੰਜਾਬ ਤੋਂ ਨੌਜਵਾਨ ਗਏ ਸੀ ਖਰੀਦੋ ਫਰੋਖਤ ਕਰਨ ਦੇ ਲਈ, ਕਿਉਂਕਿ ਸੁਣਿਆ ਸੀ ਕਿ ਉੱਥੇ ਸਰੋਜਨੀ ਨਗਰ ਮਾਰਕੀਟ ਸਸਤੀ ਆ। ਪਰਫਿਊਮ ਵਾਲੀ ਦੁਕਾਨ ਤੇ ਪਰਫਿਊਮ ਦੇ ਲਈ ਕੋਈ ਗੱਲਬਾਤ ਹੋਈ ਤੇ ਦੁਕਾਨਦਾਰ ਨੇ ਦੋਵਾਂ ਨੂੰ ਕੁੱਟਿਆ, ਚੰਗੀ ਤਰ੍ਹਾਂ ਨਾਲ ਕੁੱਟ ਕੇ ਉਹਨਾਂ ਦੀਆਂ ਦਸਤਾਰਾਂ ਲਾਹੀਆਂ, ਉਹਨਾਂ ਦੀ ਬੇਇੱਜ਼ਤੀ ਕੀਤੀ। ਇਹ ਇੱਕ ਸਿੱਖ ਦੀ ਇਕੱਲੀ ਦੀ ਬੇਇੱਜ਼ਤੀ ਨਹੀਂ ਹੈ, ਸਾਰੀ ਕੌਮ ਦੀ ਹੈ। ਦਸਤਾਰ ਕਿਸੇ ਵੀ ਸਿੱਖ ਤੇ ਹੋਵੇ, ਉਹ ਕੌਮ ਦੀ ਨੁਮਾਇੰਦਗੀ ਕਰਦੀ ਆ ਤੇ ਇਹ ਕੌਮ ਦੇ ਉੱਪਰ ਹਮਲਾ ਵਾ, ਕੌਮ ਦੀਆਂ ਦਸਤਾਰਾਂ ਦੇ ਉੱਪਰ, ਕੌਮ ਦੀ ਪਛਾਣ ਦੇ ਉੱਪਰ ਹਮਲਾ। ਪਰ ਕਮਾਲ ਦੀ ਗੱਲ ਹੈ, ਜਿਹੜੇ ਕੁਝ ਦਿਨ ਪਹਿਲਾਂ ਰੌਲਾ ਪਾ ਰਹੇ ਸੀ, ਚੀਕ ਰਹੇ ਸੀ, ਹੱਲਾ ਕਰ ਰਹੇ ਸੀ ਕਿ ਐਵੇਂ ਕਦੇ ਨਹੀਂ ਹੋਇਆ, ਨਾ ਬਿੱਟੂ ਤੇ ਨਾ ਉਹਦੀ ਜੁੰਡਲੀ, ਨਾ ਬੀਜੇਪੀ ਚੋਂ ਕੋਈ ਹੋਰ। ਬੀਜੇਪੀ ਵਾਲੇ ਬਾਕੀਆਂ ਨੇ ਤਾਂ ਕੀ ਕਹਿਣਾ ਸੀ, ਬੀਜੇਪੀ ਦੇ ਵਿੱਚ ਮੌਜੂਦ ਕਿਸੇ ਵੀ ਜੋ ਦਸਤਾਰ ਥੋੜ੍ਹੀ ਬਹੁਤੀ ਬੰਨ੍ਹਦਾ ਵਾ, ਸਿੱਖ ਅਖਵਾਉਂਦਾ ਵਾ ਚਾਹੇ ਹੈ ਨਹੀਂ, ਕਿਸੇ ਨੇ ਵੀ ਇਸ ਦੇ ਖਿਲਾਫ ਕੁਛ ਨਹੀਂ ਬੋਲਿਆ, ਕੋਈ ਵੀ ਇਸ ਦੇ ਖਿਲਾਫ ਮੂੰਹ ਖੋਲ੍ਹਣ ਨੂੰ ਤਿਆਰ ਨਹੀਂ ਹੋਇਆ। ਸਾਰਿਆਂ ਦੇ ਮੂੰਹ ਦੇ ਵਿੱਚ ਦਹੀਂ ਜੰਮ ਗਿਆ। ਬਾਕੀ ਵੀ ਕਿਸੇ ਨੇ ਭਾਰਤ ਦੇ ਵਿੱਚ ਸੰਸਥਾ ਨੇ, ਕਿਸੇ ਵਿਅਕਤੀ ਵਿਸ਼ੇਸ਼ ਨੇ ਇਹਦੇ ਖਿਲਾਫ ਮੂੰਹ ਨਹੀਂ ਖੋਲ੍ਹਿਆ। ਔਰ ਇਹ ਤਾਜ਼ੀ ਘਟਨਾ ਵਾ, ਤਾਜ਼ੀ ਤਾਜ਼ੀ ਘਟਨਾ। ਦਿੱਲੀ ਸਰੋਜਨੀ ਨਗਰ ਮਾਰਕੀਟ ਹੈ, ਮਾਰਕੀਟ ਕਾਫੀ ਮਸ਼ਹੂਰ ਹੈ, ਮੰਨਿਆ ਜਾਂਦਾ ਕਿ ਉੱਥੇ ਚੀਜ਼ਾਂ ਸਸਤੀਆਂ ਮਿਲਦੀਆਂ, ਇਸੇ ਕਰਕੇ ਦੇਸ਼ ਤੋਂ ਕੋਨੇ-ਕੋਨੇ ਤੋਂ ਲੋਕ ਉੱਥੇ ਆਉਂਦੇ ਆ ਸਮਾਨ ਖਰੀਦਣ ਦੇ ਲਈ। ਕਮਾਲ ਦੀ ਗੱਲ, ਗ੍ਰਾਹਕ ਦੁਕਾਨਦਾਰ ਦੇ ਲਈ ਰੱਬ ਦਾ ਰੂਪ ਮੰਨਿਆ ਜਾਂਦਾ, ਪਰ ਇੱਥੇ ਗ੍ਰਾਹਕਾਂ ਨੂੰ ਕੁੱਟਿਆ ਜਾਂਦਾ, ਉਹਨਾਂ ਦੀ ਬੇਇੱਜ਼ਤ ਕੀਤਾ ਜਾਂਦਾ, ਉਹਨਾਂ ਦੀਆਂ ਦਸਤਾਰਾਂ ਲਾਹੀਆਂ ਜਾਂਦੀਆਂ ਔਰ ਪੂਰੀ ਮਾਰਕੀਟ ਦੇ ਵਿੱਚ ਨਾ ਕੋਈ ਹੋ ਹੱਲਾ, ਨਾ ਕਿਸੇ ਨੂੰ ਦੁੱਖ ਹੋਇਆ ਇਸ ਗੱਲ ਦਾ, ਨਾ ਕਿਸੇ ਨੇ ਇਹਦਾ ਵਿਰੋਧ ਕੀਤਾ, ਨਾ ਕਿਸੇ ਨੇ ਕੋਈ ਬਿਆਨ ਦਿੱਤਾ। ਇਹ ਹੈ ਸਿੱਖ ਦੀ ਹਾਲਤ।